ਜੀ ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਹੋਰ ਕੀ ਹਾਲ ਚਾਲ ਆ? ਉਮੀਦ ਕਰਦੇ ਹਾਂ ਸਾਰੇ ਜਣੇ ਠੀਕ ਹੋਵੋਗੇ। ਲੋ ਜੀ, ਸਕੂਲ ਆ ਗਏ ਸੀ ਆਪਾਂ, ਟਾਈਮ ਸਵਾ ਨੌ ਹੋ ਗਏ ਅਤੇ ਆਪਣੀ ਗੱਡੀ ਦਾ ਟਾਕੀ ਦਾ ਲੋਕ ਖਰਾਬ ਸੀ ਆਪਣੀ ਸਾਈਡ ਦਾ। ਆਹ ਜਿਹੜੀ ਆਪਣੀ ਸਾਈਡ ਵਾਲੀ ਟਾਕੀ ਆ, ਇਹਦਾ ਲੋਕ ਖਰਾਬ ਸੀ, ਉਹਦੇ ਪੇਚ ਲਾਏ ਹੋਏ ਸੀ ਬਰੀਕ, ਉਹ ਪੇਚ ਨਿਕਲ ਗਏ ਤਾਂ ਉਹ ਲੋਕ ਖੁੱਲ੍ਹਿਆ ਪਿਆ ਸੀ, ਉਹਦੀ ਰਿਪੇਅਰ ਜੀ ਕਰਾਉਣ ਆਏ ਆਪਾਂ ਵਰਕਸ਼ਾਪ 'ਤੇ। ਆਹ ਵਰਕਸ਼ਾਪ ਆ ਇੱਥੇ, ਆਹ ਲੋਕ ਖੁੱਲ੍ਹ ਕੇ ਲੌਂਕਣ ਲੱਗ ਜਾਂਦਾ, ਇਹਦਾ ਕੰਮ ਪੱਕਾ ਕਰਾਉਣਾ ਗਾ ਆਪਾਂ ਨੇ, ਕਾਬਲੇ ਕੂਬਲੇ ਮੋਟੇ ਪਾਉਣੇ ਆ। ਵਰਕਸ਼ਾਪ ਆ ਇੱਥੇ, ਗੁਰੂ ਘਰਾਂ ਵਾਸਤੇ ਪਾਲਕੀਆਂ ਦੀ ਵੀ ਤਿਆਰੀ ਕਰੀ ਜਾਂਦੀ ਹੈ, ਕਰੀ ਜਾਂਦੀ ਆ। ਆਹ ਉਰੇ ਇੱਧਰ ਪਾਲਕੀ ਬਣਾ ਰਹੇ ਨੇ, ਤਿਆਰੀ ਕਰੀ ਜਾਂਦੇ ਨੇ ਇਹਦੀ। ਆਹ ਲੋਕ ਦਿਖਾਉਣੇ ਆ ਮਿਸਤਰੀ ਨੂੰ ਹੁਣ। ਲਓ ਵੀ ਆ ਗਿਆ ਮਿਸਤਰੀ।
ਇਹਦਾ ਐ ਖੇਲ ਜੀ ਕੀਤੀ ਵੇ ਬਾਡੀ ਵਾਲਿਆਂ ਦੀ, ਚੱਜ ਨੇ ਦਾ ਲਾ ਦੋ।
ਬਾਡੀ ਕਿੰਨਾ ਤੋਂ ਲੱਗੀ ਹੋਈ ਹੈ?
ਇਹ ਮਤਲਬ ਉੱਥੋਂ ਲਵਾਈ ਤੀ ਇਹਨੇ,
ਭਦੌੜ ਤੋਂ।
ਮਤਲਬ ਭਦੌੜੋਂ ਹੀ ਲਵਾਈ ਤੀ।
ਹਾਂਜੀ, ਹੋ ਗਏ ਜੀ ਟਾਈਮ ਆਪਣਾ ਬੱਸਾਂ ਲਾਉਣ ਦਾ, ਇੱਕ ਵੱਜ ਕੇ ਚਾਰ ਮਿੰਟ ਹੋ ਗਏ ਅਤੇ ਸੌਂ ਗਏ ਸੀਗੇ, ਕੰਮ ਕਰਾ ਕੇ ਲਿਆਏ ਸੀਗੇ ਲੋਕ ਜਿਹੜਾ ਆਪਾਂ ਦਿਖਾਇਆ ਅਤੇ ਉਹ ਕਰਾ ਕੇ ਆ ਕੇ ਆਪਾਂ ਸੌਂ ਗਏ ਸੀ। ਹੁਣ ਉੱਠੇ ਹਾਂ, ਬਸ ਡੇਢ ਕੁ ਵਜੇ ਆਪਣਾ ਬੱਸਾਂ ਲੱਗਣਗੀਆਂ। ਆਪਾਂ ਇੱਕ ਵੱਜ ਕੇ ਚਾਰ ਮਿੰਟ ਹੋ ਗਏ, ਉੱਥੇ ਲਾਉਣੇ ਆ ਕੋਲੇ ਜੇ ਜਾ ਕੇ ਬੱਸ ਨੂੰ। ਲਓ ਵੀ ਆਹ ਝੰਡੇ ਲਾਤੇ ਇੱਥੇ, ਗਾਹਾਂ ਉੱਪਰ ਲਾਈਆਂ ਹੋਈਆਂ ਐ ਪਤੰਗੀਆਂ ਝੰਡੀਆਂ। ਇੱਥੇ ਨਗਰ ਕੀਰਤਨ ਨਿਕਲਣਾ ਕਹਿੰਦੇ ਕੱਲ੍ਹ ਨੂੰ ਸਕੂਲ ਦੇ ਅੰਦਰ ਅੰਦਰ ਪ੍ਰੋਗਰਾਮ ਆ ਇੱਥੇ। ਇੱਧਰ ਟੈਂਟ ਲਾਇਆ ਪਿਆ, ਇੱਧਰ ਹੁਣ ਸ਼ੁਰੂ ਹੋ ਜਾਂਦੇ ਨੇ ਪਤੰਗੀਆਂ।
ਲਓ ਵੀ ਇੱਧਰ ਪਤੰਗਾਂ ਇੱਥੇ ਉੱਪਰ ਲਾਈਆਂ ਹੋਈਆਂ ਨੇ, ਝੰਡੀਆਂ। ਲਓ ਜੀ, ਲਓ ਜੀ, ਆ ਕੇ ਪਹੁੰਚ ਗਏ ਘਰੇ ਆਪਾਂ। ਬੱਸ ਖੜ੍ਹਾ ਜਾਂਦੀ ਅਤੇ ਟਾਈਮ ਹੋ ਗਿਆ ਤਿੰਨ ਵੱਜ ਕੇ ਪੰਤਾਲੀ ਮਿੰਟ, ਪੌਣੇ ਚਾਰ ਹੋ ਗਏ ਆ। ਰੋਟੀ ਖਾਂਦੇ ਹਾਂ ਪਹਿਲਾਂ ਆਪਾਂ। ਮੰਮੀ ਲੱਗੀ ਆ ਬਣਾਉਣ। ਪਿਆ ਚੌਧਰੀ ਸਾਡਾ। ਮੰਮੀ ਰੋਟੀ ਲਾਹੁਣ ਲੱਗ ਗਈ।
ਫਿਰ ਦੇਖਦੇ ਹਾਂ, ਸ਼ੇਰਪੁਰ ਵਾਲੇ ਕਾਲੇ ਦਾ ਫੋਨ ਆਇਆ ਸੀ, ਕਣਕ ਵੱਢਣੀ ਉਹਦੀ ਅੱਜ। ਕੱਲ੍ਹ ਵੱਢ ਰਹੇ ਸੀ, ਰਹਿ ਗਈ ਉਹ ਵੀ। ਫੋਨ ਕੀਤਾ ਸੀ ਉਹਨੇ, ਕਹਿੰਦਾ ਚਾਰ ਕੁ ਵਜੇ ਆ ਜੀ। ਮਸ਼ੀਨ ਹਾਲੇ ਆਈ ਨਹੀਂ ਉਹਦੇ। ਉਹ ਆ ਗਈ ਰੋਟੀ। ਬੜੀਆਂ ਬਣਾਈਆਂ ਨੇ ਮੰਮੀ। ਚਲੋ ਵੀ ਰੋਟੀ ਖਾ ਲਈਏ ਪਹਿਲਾਂ ਆਪਾਂ। ਖਾ ਲਈ ਰੋਟੀ ਪਾਣੀ, ਆਪਾਂ ਚੱਲਦੇ ਹਾਂ ਹੁਣ ਕਾਲੇ ਦੇ ਖੇਤ ਪਹੁੰਚਦੇ ਹਾਂ ਲੈ ਕੇ ਟਰੈਕਟਰ, ਅਤੇ ਮਸ਼ੀਨ ਆਉਣੀ ਆ ਉਹਦੇ ਪੰਜ ਕੁ ਵਜੇ, ਸਵਾ ਕੁ ਪੰਜ ਵਜੇ ਕਹਿੰਦਾ ਸੀ। ਚਲੋ ਇੰਨੇ ਆਪਾਂ ਹੌਲੀ ਹੌਲੀ ਚੱਲਦੇ ਹਾਂ। ਸਾਢੇ ਚਾਰ ਹੋ ਗਏ ਆ, ਤੁਰਦੇ ਹਾਂ। ਪਾਤਾ ਤੇਲ ਹੈਂ?
ਪਹਿਲਾਂ ਉੱਧਰ ਜਾਇਆ ਉਹ
ਆਹ ਕੀ ਫੇਰੀ ਜਾਂਦਾ, ਤੇਲ ਫੇਰੀ ਜਾਂਦਾ ਤੂੰ ਯਾਰ?
ਇਹਦਾ ਡੁੱਲ ਗਿਆ ਥੋੜਾ ਜਿਹਾ।
ਹੈਂ
ਕਾਹਦੀ ਤੇ ਜਾਇਆ
ਤੇਲ ਆ।
ਹੈਂ
ਤੇਲ ਆ।
ਕੀ ਕਹਿਣੀ ਅੰਮੀ?
ਮੈਂ ਕਿਹਾ ਕਾਹਦੀ ਤੇ ਜਾਇਆ ਪਹਿਲਾਂ?
ਕਿਹਦੇ?
ਆਹਾ, ਇਹਦਾ ਕਰਿਆ ਉਹ ਇੰਤਜ਼ਾਮ।
ਇੰਨੀ ਛੇਤੀ ਨਹੀਂ ਹੁੰਦਾ,
ਹਾਂ,
ਇੰਨੀ ਛੇਤੀ ਨਹੀਂ ਹੁੰਦਾ।
ਮੈਂ ਤਾਂ ਜਿੱਦਾਂ ਦਾ ਕਹਿੰਦਾ।
ਤੁਹਾਨੂੰ ਪਤਾ ਨਹੀਂ ਇਹ ਚੀਜ਼ ਦਾ ਮੰਮੀ, ਤੁਹਾਨੂੰ ਪਤਾ ਨਹੀਂ ਇਹ ਚੀਜ਼ ਦਾ। ਲਓ ਵੀ ਕੱਪੜਾ ਮਾਰੀ ਜਾਂਦਾ ਜੇ ਤਾਰ। ਟਰੈਕਟਰ ਧੋ ਕੇ ਹਟਿਆ ਸੀ। ਬਸ ਚੱਲਦੇ ਹਾਂ ਆਪਾਂ ਖੇਤ ਖੇਤ ਹੁਣ ਕਾਲੇ ਦੇ। ਚਲੋ ਉੱਥੇ ਚੱਲ ਕੇ ਮਿਲਦੇ ਹਾਂ ਹੁਣ ਤੁਹਾਨੂੰ ਆਪਾਂ। ਖੇਤ ਆਪਾਂ ਕਾਲੇ ਦੇ ਖੇਤ ਪਹੁੰਚ ਗਏ ਸੀ ਤੇ ਮਸ਼ੀਨ ਵੀ ਆ ਗਈ ਆ ਹੁਣ, ਉਹ ਚੱਲਦੀ ਆ ਜੇ ਦੀਂਦੀ ਹੋਵੇ ਤੁਹਾਨੂੰ। ਤੇ ਆਹ ਉਹਨਾਂ ਲਵਾਇਆ ਕਟਰ ਇੱਥੋਂ ਦੀ, ਇੱਥੋਂ ਦੀ ਲੈ ਕੇ ਗਏ ਨੇ। ਤੇ ਰਾਤ ਇੱਧਰਲਾ ਪਾਸਾ ਇਹਨਾਂ ਨੇ ਕੱਲ੍ਹ ਵੱਢਤਾ ਸੀਗਾ, ਆਹ ਰਹਿ ਗਏ ਸੀ ਤਿੰਨ ਚਾਰ ਕਿੱਲੇ, ਇੱਧਰ ਅੱਜ ਲਵਾਈ ਆ। ਤੇ ਚਲੋ ਉਹ ਡਾਲ ਫੜ ਰਹੇ ਨੇ, ਆਪਾਂ ਟਰੈਕਟਰ ਲਾਉਣੇ ਆ ਲਵੇ। ਆਹ ਰਾਤ ਇਹ ਟਰਾਲੀਆਂ ਵਿਹਲੀਆਂ ਕਰਿਆ ਸੀ, ਮਲੇਰਕੋਟਲੇ ਲੈ ਗਏ ਸੀ ਕਣਕ ਤੇ ਵਿਹਲੀਆਂ ਕਰਿਆ ਸੀ, ਦੋ ਟਰਾਲੀਆਂ ਲੈ ਗਏ ਸੀ ਜੋਟਾ ਕਰਕੇ। ਤੇ ਚਲੋ ਇਹ ਵੀ ਕੱਢੀ ਹੋਈ ਆ ਹੁਣ, ਹੁਣ ਆਪਾਂ ਲੈ ਕੇ ਚੱਲਦੇ ਹਾਂ ਟਰੈਕਟਰ।
ਹਾਂ ਚੱਲ ਗਈ, ਉੱਪਰ ਦੀ ਗੇੜਾ ਦੇਣ ਲੱਗੀ ਹੋਈ ਆ, ਬਾਣ ਦੇ ਘੇਰਾ ਵਗਣ ਲੱਗੇ ਹੋਏ ਨੇ। ਚਲੋ ਵੀ ਚੱਲਦੇ ਆ ਇੱਧਰ ਉੱਪਰ ਦੀ ਲੈ ਚੱਲਦੇ ਆ ਆਪਾਂ ਟਰੈਕਟਰ ਇੰਨੇ ਇੱਧਰ ਇਹਦੇ ਉੱਪਰ ਦੀ ਘੁਮਾ ਕੇ ਲੈ ਜਾਂਗੇ। ਉਹ ਉੱਥੇ ਆ ਮਸ਼ੀਨ। ਲਓ ਵੀ ਇੱਧਰ ਆ ਗਏ ਆ, ਆ ਉਰੇ ਆ ਗਈ ਮਸ਼ੀਨ।
ਉਹਦੇ ਡੂੰਘੇ ਮਸਲੇ। ਕਾਲਾ ਭਰ ਗਈ।
ਉਹ ਬਾਤ ਤੋਂ ਬਾਅਦ ਵੀ ਵੀਡੀਓ ਬਣਾ ਲਾ, ਐਨਕ ਨਹੀਂ ਲਾਉਂਦਾ ਹੁਣ ਇਹ।
ਐਨਕਾ ਕਿੱਥੇ ਲਾਉਂਦਾ? ਚਾਰ ਲਾ ਕੇ ਆ ਰਾਤ।
ਘੇਰਾ ਵਧੀਆ ਰਿਹਾ ਬਗਲਾ ਦਾ।
ਮਾਂ ਘੇਰਾ ਬਗਲ ਦਾ ਮੇਰਾ ਹਾਲਾ, ਮੈਂ ਮੈਨੂੰ ਤਾਂ ਲੱਗਦਾ ਮੈਂ ਭਰ ਜੂਗੀ।
ਸਾਰੇ ਬਗਲਾ ਗਿਆ ਕਾਲੇ ਹੈ, ਕਾਲੇ ਹੈ ਬਾਈ, ਸਾਰੇ ਬਗਲਾ ਗਿਆ, ਵਧੀਆ ਰਿਹਾ।
ਹਾਂ,
ਹੁਣ ਇਹ ਆਰਾਮ ਨਾਲ ਚੱਲੀ ਜਾਓ। ਹੁਣ ਤੁਹਾਨੂੰ ਡਾਲ ਡੂਲ ਜੇ ਉਹਦੇ ਜਿਹੜੇ ਮਾੜੇ ਮੋਟੇ ਫੜਨੇ ਮਾਰਦੇ ਹੱਥ।
ਹੁਣ ਜਾਣਾ ਨਾ, ਉਹ ਆ ਗਿਆ ਜੀ।
ਹਾਂ,
ਉਹਦਾ ਵਧੀਆ ਬਣਾ ਦੇਣਾ ਉਹ ਵੀ ਚੰਗੇ ਨਾਲ।
ਦਾਲ ਤਾਂ ਕੋਈ ਛੱਡਿਆ ਨਹੀਂ ਇੰਨਾ।
ਡਾਲ ਤਾਂ ਉਹ ਜਿਹੜਾ ਡਿੱਗੀ ਹੁੰਦੀ ਨਾ, ਉਹ ਫੇਰ ਹੀ ਛੱਡਦੇ ਨੇ, ਕਿਉਂਕਿ ਜੇ ਹੁਣ ਡਿੱਗੀ ਹੋਈ ਛੱਡਦੇ ਨੇ ਤਾਂ ਇੱਧਰ ਰਹਿਣਗੇ, ਉਹ ਵੀ ਡਾਲ ਨਾਲ ਡਿੱਗੀ ਹੋਈ ਰਹੂਗੀ।
ਹਾਂ ਹਾਂ,
ਉੱਥੇ ਆਪਣੇ ਬੁੜੇ ਖੇਤ ਨੂੰ ਲੱਗਿਆ ਉਹ ਢਾਈ ਸੌ ਤਿੰਨ ਸੌ ਰੁਪਏ ਕਣਕ ਮੱਚ ਗਈ। ਜਿਹੜਾ ਲੱਗਦੀ ਉਰੇ ਸੀ ਆਪਾਂ ਨੂੰ।
ਆਹ ਪੰਪ ਦੇ ਨਾਲ ਹੀ ਲੱਗਦੀ ਸੀ ਬਈ।
ਹਾਂ, ਸੂਏ ਸੂਏ ਜਾ ਕੇ ਹੋਈ ਆ, ਘੱਟੋ ਘੱਟ ਦਸ ਸੱਤ ਅੱਠ ਪਿੰਡ ਕਹਿੰਦੇ ਨੇ, ਕਹਿੰਦੇ ਸਾਰੇ ਘਰੋਂ ਉਹ ਸਾਰੇ ਆ ਗਏ ਸੀ।
ਆਹ ਕੰਨਾ ਬੋਟੇ ਨੇ ਦੋ ਤਿੰਨ ਵਾਰੀ ਬਈ।
ਹਾਂ, ਛੋਟੇ ਹਾਂ ਹਾਂ, ਕੰਟਰੋਲ ਹੋ ਗਈ। ਚਲੋ ਲਾਈ ਤੂੜੀ ਵਾਲੇ ਨੇ।
ਅੱਛਾ, ਉਹ ਤੂੜੀ ਵਾਲੇ ਹੁਣ ਦੋ ਦਿਨ ਮਗਰੋਂ
ਘੱਟੋ ਘੱਟ ਮੇਰੇ ਹਿਸਾਬ ਨਾਲ ਚਾਰ ਤੋਂ ਪੰਜ ਦਿਨ
ਆਹ ਉਧਰ ਖਿੱਚਦੀ ਇਹਨੇ ਕਲਾਨੇ ਨੇ।
ਚਲ ਬਸ ਆਪਦੇ ਤਰੀਕੇ ਨਾਲ ਆਪੇ ਫੇਰੀ ਜਾਊ ਹੁਣ।
ਚੱਲ ਕੋਈ ਚੱਕਰ ਨਾ, ਨਾਲੀ ਨਾ ਨਾਲੀ ਕੱਟੀ ਜਾਂਦੀ ਆ।
ਵਿੱਚ ਪੂਰੀ ਆਊ ਨਾਲੀ ਕੱਟੀ ਜਦੋਂ ਨਾਲੀ ਨੂੰ ਐਂ ਕਰਦੇ ਨਾ ਵਿਚਾਲੇ ਜਾਊ ਇਹ ਪੂਰੀ ਭਰੂਗਾ ਕਟਰ ਇੱਥੇ ਬੈਕ ਕੋਈ ਨਹੀਂ ਲਾਊ।
ਇਹ
ਖੁੱਲ।
ਲੋ ਜੀ, ਵੱਢੀ ਗਈ ਕਣਕ ਤਾਂ ਕਾਲੇ ਦੀ ਇੱਥੇ, ਤੇ ਹੁਣ ਆਪਾਂ ਚੱਲੇ ਆ ਮੰਡੀ ਦੇ ਵਿੱਚ। ਉਹ ਤਾਂ ਲੈ ਗਿਆ ਟਰੈਕਟਰ ਮੂਹਰੇ, ਤਾਂ ਆਪਾਂ ਨੇ ਪਾਲੀ ਜਿੰਨੀ ਬਚਦੀ ਸੀਗੀ ਇੱਧਰ ਟਰਾਲੀ ਦੇ ਵਿੱਚ, ਤੇ ਬਸ ਉਹ ਨਿਕਲ ਗਿਆ। ਆਪਾਂ ਵੀ ਚੱਲਦੇ ਆ ਹੁਣ, ਹਨੇਰਾ ਹੋ ਚੱਲਿਆ, ਨਿਬੜ ਗਿਆ ਕੰਮ ਉਹਦੀ। ਦਸ ਬਾਰਾਂ ਕੁ ਵਿਕੇ ਵਾਹਣ ਰਹਿ ਗਿਆ, ਉਹ ਘਰ ਕੋਲੇ ਰਹਿ ਗਿਆ ਪਿੰਡ, ਤੇ ਇਧਰੋਂ ਸਾਰੀ ਨਿਬੜ ਗਈ। ਚਲੋ ਚੱਲਦੇ ਆ ਫਿਰ ਹੁਣ ਮੰਡੀ 'ਚ। ਲਓ ਮਸ਼ੀਨ ਵਾਲਿਆਂ ਨੇ ਵੀ ਪਾ ਲਿਆ ਕਟਰ, ਕਟਰ ਪਿੱਛੇ ਪਾ ਲਿਆ ਇਹਨਾਂ ਨੇ, ਇਹ ਵੀ ਨਿਕਲ ਰਹੇ ਨੇ। ਇਹਨਾਂ ਨੇ ਵੀ ਪਾ ਲਿਆ ਕਟਰ। ਠੀਕ ਹੈ, ਓਕੇ। ਚਲੋ ਵੀ ਮੰਡੀ ਚੱਲ ਕੇ ਮਿਲਾਂਗੇ ਹੁਣ ਆਪਾਂ। ਲੋ ਵੀ ਪਹੁੰਚ ਗਿਆ ਮੈਂ ਤੇ ਕਾਲਾ ਮੰਡੀ 'ਚ ਆ ਗਏ। ਇੱਧਰ ਲੱਗੇ ਹੋਏ ਨੇ ਲਾਹੁਣ, ਖਾਲੀ ਕਰਨ ਲੱਗੇ ਹੋਏ ਨੇ ਟਰਾਲੀ ਇੱਕ ਕਰਤੀ, ਤੇ ਹਨੇਰਾ ਹੋਇਆ ਹੋਇਆ, ਲਾਈਟਾਂ ਵੀ ਨਹੀਂ ਚੱਲਦੀਆਂ ਪਿੱਛੇ। ਉੱਪਰ ਤਿੰਨ ਚਾਰ ਲਾਈਟਾਂ ਲੱਗੀਆਂ ਹੋਈਆਂ ਨੇ ਉਹਦੇ, ਉਹ ਵੀ ਇਹਨਾਂ ਦੀਆਂ ਖਰਾਬ ਖਰੂਬ ਕਰੀ ਬੈਠੇ ਨੇ। ਤੇ ਬਸ ਟਰਾਲੀ ਖਾਲੀ ਕਰਕੇ ਫਿਰ ਦੇਖਦੇ ਹਾਂ ਕੀ ਕਰਨਾ। ਇਹ ਲੱਗੇ ਹੋਏ ਨੇ ਟਰਾਲੀ ਖਾਲੀ ਕਰਨ, ਨਾਲ ਹੁੰਦੇ ਤੋਲ ਲਾਈ ਜਾਂਦੇ ਨੇ, ਭਰੀ ਜਾਂਦੇ ਨੇ ਬੋਰੀਆਂ, ਨਾਲ ਹੁੰਦੇ ਸਿਲਾਈ ਚੱਲੀ ਜਾਂਦੀ ਆ। ਕਾਲੇ ਦਾ ਬਾਪੂ ਦੀ ਡਿਊਟੀ ਲਾਤੀ ਇੱਥੇ, ਮੰਜਾ ਡਾਹ ਤਾ ਇਹਨੂੰ।
ਆਹ ਇੱਥੇ ਸਾਡੀ ਮੰਡੀ ਦੇ ਵਿੱਚ ਇੱਥੇ ਸ਼ੈੱਡ ਨਵਾਂ ਪਾਇਆ ਐਤਕੀ, ਸ਼ੈੱਡ ਦੀ ਸੇਵਾ ਨਵੀਂ ਕੀਤੀ ਆ, ਇਹ ਨਵਾਂ ਪਾਇਆ। ਬਾਕੀ ਮੰਡੀ ਦੇ ਵਿੱਚ ਰਸ਼ ਪੂਰਾ ਹੋ ਚੱਲਿਆ ਹੁਣ, ਜਿਵੇਂ ਜਿਵੇਂ ਕਣਕ ਆਈ ਜਾਂਦੀ ਆ ਉਵੇਂ ਭਰੀ ਜਾਂਦੇ ਨੇ। ਚਲੋ ਟਰਾਲੀ ਖਾਲੀ ਕਰਕੇ ਦੇਖਦੇ ਹਾਂ ਅੱਗੇ ਫਿਰ, ਹੋਰ ਤਾਂ ਵੱਢਣੀ ਨਹੀਂ ਬਸ ਫਿਰ ਮੈਂ ਤੇ ਕਾਲਾ ਫਰੀ ਹਾਂ, ਕੁਛ ਖਾਂਦੇ ਪੀਂਦੇ ਹਾਂ ਇੱਥੇ ਬਾਜ਼ਾਰ ਦੇ ਵਿੱਚ।